ਦੋਸਤੋ, Param ਨੇ That Girl ਗਾਣੇ ਨਾਲ ਤਬਾਹੀ ਤਾਂ ਮਚਾ ਦਿੱਤੀ ਸੀ, ਆਪਣੀ ਪਹਿਚਾਨ ਬਣਾ ਲਈ ਸੀ। 6 ਲੱਖ ਦੇ ਕਰੀਬ ਫੋਲੋਅਰਸ ਨੇ ਜਿਹੜੇ ਉਹ Param ਦੇ That Girl ਗਾਣੇ ਤੋਂ ਹੋਏ ਨੇ ਇੰਸਟਾਗ੍ਰਾਮ 'ਤੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਦੋਸਤੋ ਮੁੰਬਈ ਸ਼ੋਅ ਦੀ। ਮੁੰਬਈ ਸ਼ੋਅ ਦੇ ਵਿੱਚ Param ਨੇ ਸਿਰਾ ਲਾਤਾ, ਉਸ ਤੋਂ ਬਾਅਦ Param ਦੀ ਚੜ੍ਹਾਈ ਹੋਰ ਜ਼ਿਆਦਾ ਹੋ ਗਈ ਅਤੇ ਲੋਕਾਂ ਨੂੰ ਐਕਸਾਈਟਮੈਂਟ ਰਹਿੰਦੀ ਆ ਕੁਝ ਨਿਊ ਜਾਣਨ ਦੀ ਵੀ ਇਹ ਕੁੜੀ ਗਰੀਬੀ ਤੋਂ ਉੱਠੀ ਆ ਤਾਂ ਇਹਨੇ ਪੈਸੇ ਕਿੰਨੇ ਕਮਾਏ ਨੇ, ਵੀ ਇਹਦਾ ਕੰਮਕਾਰ ਸਹੀ ਚੱਲ ਰਿਹਾ ਜਾਂ ਫਿਰ ਨਹੀਂ। ਮੁੰਬਈ ਸ਼ੋਅ ਦੀ ਇਨਕਮ ਬਾਰੇ ਵੀ ਆਪਾਂ ਨੇ ਤੁਹਾਨੂੰ ਵੀਡੀਓ ਬਣਾ ਕੇ ਦੱਸਤਾ ਸੀ, ਨਹੀਂ ਦੇਖੀ ਤਾਂ ਤੁਸੀਂ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਗਾਣੇ ਦੀ ਇਨਕਮ ਦੀ ਵੀ ਇਹੜਾ ਗਾਣਾ Param ਨੇ That Girl release ਕੀਤਾ ਆ, 12 ਮਿਲੀਅਨ ਵਿਊਜ਼ ਨੇ, ਤਾਂ ਕਿੰਨੇ ਪੈਸੇ ਕਮਾਏ ਹੋਣਗੇ? ਤਾਂ ਦੋਸਤੋ, ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਕੰਪਨੀ ਆ ਜੋ ਉਹ ਮਨੀ ਸੰਧੂ ਬਾਈ ਦੀ ਆ, ਉਹਨਾਂ ਨੇ ਆਪਣੇ ਬੈਨਰ ਹੇਠ ਰਿਲੀਜ਼ ਕੀਤਾ ਆ ਗਾਣਾ। ਅਪਰੋਕਸੀਮੇਟਲੀ ਜੇਕਰ ਆਪਾਂ ਕਮਾਈ ਦੀ ਗੱਲ ਕਰੀਏ ਹੁਣ ਤੱਕ ਇਸ ਗਾਣੇ ਦੀ, ਇੱਕ ਸਕੋਰਪੀਓ ਐਨ ਜਿੰਨੀ ਕਮਾਈ ਤੱਕ ਕਰ ਗਿਆ YouTube ਕੱਲੀ ਤੋਂ। ਬਾਕੀ iTune, Spotify, Apple Music, ਹੋਰ ਬਹੁਤ ਪਲੇਟਫਾਰਮ ਨੇ ਜਿਨ੍ਹਾਂ ਤੋਂ ਇਨਕਮ ਜਨਰੇਟ ਹੁੰਦੀ ਆ, ਉਹਨਾਂ ਦਾ ਆਪਾਂ ਨੇ ਨਹੀਂ ਐਡ ਕੀਤਾ।